ਮਹੀਨੇ ਦਾ ਅੱਜ ਲਾਸਟ ਦਿਨ ਹੈਗਾ ਔਰ ਮਈ ਦੇ ਵਿੱਚ ਸਾਡੇ ਕੋਲ ਟੈਂਪਰੇਚਰਸ ਤੇ ਕਾਫੀ ਇਸ ਵਾਰੀ ਐਕਸਟਰੀਮ ਵੈਦਰ ਦੇਖਿਆ ਗਿਆ, ਜੋ ਕਿ 2013 ਦੇ ਵਿੱਚ ਅਸੀਂ ਦੇਖਿਆ ਸੀ ਪਹਿਲਾਂ ਕਿ 46 ਡਿਗਰੀ ਤੱਕ ਜਿਹੜਾ ਟੈਂਪਰੇਚਰ ਆ ਉਹ ਗਿਆ ਸੀਗਾ ਮਈ ਦੇ ਵਿੱਚ। ਔਰ ਇਸ ਵਾਰੀ ਵੀ ਸਾਡੇ ਕੋਲ ਜਿਹੜਾ ਲੁਧਿਆਣੇ ਵਿਖੇ 45 ਡਿਗਰੀ ਤੱਕ ਟੈਂਪਰੇਚਰ ਰਿਕਾਰਡ ਕੀਤਾ ਗਿਆ। ਪਰ ਜੇ ਆਪਾਂ ਥੋੜ੍ਹਾ ਸਾਊਥ ਵੈਸਟਰਨ ਡਿਸਟ੍ਰਿਕਟਸ ਦੀ ਗੱਲ ਕਰਦੇ ਹਾਂ ਤਾਂ 48 ਡਿਗਰੀ ਵੀ ਕੱਲ੍ਹ ਜਿਹੜਾ ਟੈਂਪਰੇਚਰ ਆ ਫਰੀਦਕੋਟ ਵਿਖੇ ਰਿਕਾਰਡ ਕੀਤਾ ਗਿਆ। ਸੋ ਇੰਨੀ ਜ਼ਿਆਦਾ ਇਸ ਵਾਰੀ ਆਪਾਂ ਕਹਿ ਸਕਦੇ ਹਾਂ ਸਵੀਅਰ ਹੀਟ ਵੇਵ ਜਿਹੜੀ ਹੈ ਉਹ ਪਰਸਿਸਟ ਰਹੀ ਹੈ ਮਈ ਦੇ ਮਹੀਨੇ ਦੇ ਵਿੱਚ। ਪਰ ਇਸ ਵਾਰੀ ਇੱਕ ਥੋੜ੍ਹੀ ਜਿਹੀ ਗੁੱਡ ਨਿਊਜ਼ ਵੀ ਹੈਗੀ ਹੈ ਕਿ ਜਿਹੜੀ ਕੇਰਲਾ ਵਿਖੇ ਮੌਨਸੂਨ ਦਾ ਔਨਸੈਟ ਹੋਇਆ, ਉਹ ਇੱਕ ਦੋ ਦਿਨ ਪਹਿਲਾਂ ਹੀ ਹੋ ਗਿਆ, ਜਿਹਦੇ ਨਾਲ ਕਿ ਥੋੜ੍ਹਾ ਜਿਹਾ ਜਿਹੜਾ ਵੈਦਰ ਦੇ ਵਿੱਚ ਸਾਨੂੰ ਚੇਂਜ ਨਜ਼ਰ ਆ ਰਹੀ ਹੈ। ਸੋ ਹੁਣ ਜਿਹੜੀ ਫੋਰਕਾਸਟ ਰਿਸੀਵ ਹੋਈ ਹੈ, ਉਹਦੇ ਅਕੋਰਡਿੰਗਲੀ ਆਉਣ ਵਾਲੇ ਜਿਹੜੇ ਦਿਨਾਂ ਦੇ ਵਿੱਚ ਥੋੜ੍ਹੀ ਜਿਹੀ ਲਾਈਟਨਿੰਗ ਜਾਂ ਥੰਡਰ ਸ਼ਾਵਰਸ ਹੋ ਸਕਦੇ ਆ। ਸੋ 1 ਜੂਨ ਤੋਂ ਔਨਵਰਡਸ ਜਿਹੜਾ ਆ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਮਤਲਬ ਬਦਲਾਅ ਦੇਖਿਆ ਜਾਏਗਾ, ਜਿਹਦੇ ਵਿੱਚ ਕਿ ਜਿਸ ਤਰ੍ਹਾਂ ਹੀਟ ਵੇਵ ਤੋਂ ਥੋੜ੍ਹੀ ਜਿਹੀ ਸਾਨੂੰ ਰਾਹਤ ਮਿਲ ਸਕਦੀ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕਿ ਸ਼ਾਮ ਨੂੰ ਕਈ ਵਾਰੀ ਹਵਾ ਚੱਲਦੀ ਹੈ, ਕੱਲ੍ਹ ਪਰਸੋਂ ਥੋੜ੍ਹੇ ਛਿੱਟੇ ਵੀ ਦੇਖੇ ਗਏ ਆ। ਸੋ ਇਹ ਜਿਹੜੀ ਮੌਨਸੂਨ ਦੀ ਆਮਦ ਹੋਈ ਹੈ, ਇਹਦੇ ਨਾਲ ਥੋੜ੍ਹਾ ਜਿਹਾ ਨਾਰਥ ਵੱਲ ਨੂੰ ਵੀ ਵੈਦਰ ਦੇ ਵਿੱਚ ਚੇਂਜ ਦੇਖਣ ਨੂੰ ਮਿਲਿਆ, ਕਿਉਂਕਿ ਉਹਦਾ ਜਿਹੜਾ ਫਲੋ ਹੈ ਉਹ ਕਾਫੀ ਫਾਸਟ ਦੇਖਿਆ ਜਾ ਰਿਹਾ। ਸੋ ਉਮੀਦ ਕਰਦੇ ਹੈਗੇ ਆ ਕਿ ਜਿਵੇਂ ਕੱਲ੍ਹ ਦਾ ਦਿਨ ਹੈ, ਉਹਦੇ 'ਚ ਸਾਨੂੰ ਇੰਨੀ ਜ਼ਿਆਦਾ ਹੀਟ ਵੇਵ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਮੈਮ, ਜਿਵੇਂ ਕਿ ਉੱਤਰ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਬਾਰਿਸ਼ ਵੀ ਹੋਈ, ਜਿੱਦਾਂ delhi ਹੋ ਗਿਆ, punjab ਦੇ ਨੇੜੇ ਤੇੜੇ, ਕਿਉਂਕਿ ਬਾਰਿਸ਼ ਦੇ ਵੀ ਅਸਾਰ ਹੈਗੇ ਆਉਣ ਵਾਲੇ ਦਿਨਾਂ 'ਚ punjab ਦੇ ਅੰਦਰ?
ਹਾਂਜੀ, ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ ਥੋੜ੍ਹਾ ਜਿਹਾ ਥੰਡਰ ਸ਼ਾਵਰਸ ਦੀ ਪ੍ਰੈਡਿਕਸ਼ਨ ਹੈਗੀ ਆ, ਲਾਈਟਨਿੰਗ ਵਗੈਰਾ ਹੋ ਸਕਦੀ ਹੈ। ਸੋ ਮਤਲਬ ਮੁੱਕਦੀ ਗੱਲ ਇਹ ਹੈ ਕਿ ਸਾਨੂੰ ਹੀਟ ਵੇਵ ਤੋਂ ਥੋੜ੍ਹਾ ਜਿਹਾ ਛੁਟਕਾਰਾ ਜਾਂ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਜਿੰਨਾ ਟੈਂਪਰੇਚਰ ਐਕਸਟਰੀਮ 'ਚ ਪਹੁੰਚਣਾ ਸੀਗਾ ਉਹ ਪਹੁੰਚ ਚੁੱਕਿਆ ਹੈ, ਕਿਉਂਕਿ 48 ਤੱਕ ਜਿਹੜਾ ਟੈਂਪਰੇਚਰ ਆ ਉਹ ਰਿਕਾਰਡ ਕੀਤਾ ਜਾ ਚੁੱਕਿਆ। ਪਰ ਹੁਣ ਮੌਨਸੂਨ ਦੀ ਆਮਦ ਦੇ ਨਾਲ ਸਾਨੂੰ ਥੋੜ੍ਹੀ ਜਿਹੀ ਚੇਂਜ ਨਜ਼ਰ ਆ ਰਹੀ ਹੈ, ਅਤੇ ਜਿਹਦੇ ਨਾਲ ਕਿ ਪਹਿਲਾਂ ਤਾਂ ਸਾਡੇ ਕੋਲ ਜਿਹੜਾ ਸੈਂਟਰਲ ਆਪਣਾ ਇੰਡੀਆ ਦਾ ਪਾਰਟ ਹੈਗਾ, ਉੱਥੇ ਬਾਰਿਸ਼ ਹੋਏਗੀ। ਉਸ ਤੋਂ ਬਾਅਦ ਨਾਰਥ ਵੱਲ ਨੂੰ ਵੀ ਸਿਸਟਮ ਥੋੜ੍ਹਾ ਜਿਹਾ ਮੂਵ ਕਰੇਗਾ, ਜਿਹਦੇ ਨਾਲ ਕਿ ਲੱਗ ਰਿਹਾ ਕਿ ਥੰਡਰ ਸ਼ਾਵਰਸ ਐਕਸਪੈਕਟਡ ਹੈਗੇ ਇੱਕ ਦੋ ਦਿਨਾਂ ਦੇ ਵਿੱਚ ਔਰ ਟੈਂਪਰੇਚਰਸ ਦੇ ਵਿੱਚ ਵੀ ਥੋੜ੍ਹੀ ਜਿਹੀ ਗਿਰਾਵਟ ਦੇਖੀ ਜਾਏਗੀ।
ਮੈਮ, ਮੌਜੂਦਾ ਹਾਲਾਤ ਕੀ ਹੈਗੇ ਨੇ, ਟੈਂਪਰੇਚਰ ਕਿਸ ਤਰ੍ਹਾਂ ਦੀ ਚੱਲ ਰਹੀ ਹੈ?
ਜਿਸ ਤਰ੍ਹਾਂ ਸਾਡੇ ਕੋਲ 45 ਡਿਗਰੀ ਤੱਕ ਜਿਹੜਾ ਟੈਂਪਰੇਚਰ ਹੈ ਦਿਨ ਦਾ, ਔਰ ਰਾਤ ਦਾ ਵੀ ਜਿਹੜਾ ਰਾਤ ਦਾ ਟੈਂਪਰੇਚਰ ਜਿਹੜਾ ਉਹ ਕੰਪੈਰੀਟਿਵਲੀ ਜ਼ਿਆਦਾ ਲੱਗ ਰਿਹਾ, ਕਿਉਂਕਿ ਰਾਤਾਂ ਜਿਹੜੀਆਂ ਨੇ ਉਹ ਗਰਮ ਨਜ਼ਰ ਇਹਨਾਂ ਦਿਨਾਂ ਦੇ ਵਿੱਚ ਕਾਫੀ ਗਰਮ ਲੱਗ ਰਹੀਆਂ ਨੇ। ਸੋ ਜੇ ਅਗਰ ਟੈਂਪਰੇਚਰਸ ਦੇ ਵਿੱਚ ਚੇਂਜਿਸ ਆਉਂਦੀਆਂ ਨੇ ਜਾਂ ਜਿਸ ਤਰ੍ਹਾਂ ਥੰਡਰ ਸ਼ਾਵਰਸ ਆਉਂਦੇ ਨੇ, ਤਾਂ ਉਹਦੇ ਨਾਲ ਸਾਡੇ ਕੋਲ ਟੈਂਪਰੇਚਰ ਦੇ ਵਿੱਚ ਥੋੜ੍ਹਾ ਜਿਹਾ ਫੋਲ ਆਏਗਾ, ਜਿਹਦੇ ਨਾਲ ਕਿ ਸਾਨੂੰ ਰਿਲੀਫ ਮਿਲ ਸਕਦਾ। ਪਰ ਜਿਸ ਤਰ੍ਹਾਂ ਕਿ ਆਪਾਂ ਦੇਖ ਸਕਦੇ ਹਾਂ ਕਿ ਸਾਊਥ ਵੈਸਟਰਨ ਰੀਜਨਸ ਨੇ ਜਿਹੜੇ ਬਠਿੰਡਾ, ਫਰੀਦਕੋਟ ਦਾ ਏਰੀਆ ਹੈਗਾ, ਉੱਥੇ ਸਾਡੇ ਕੋਲ ਟੈਂਪਰੇਚਰਸ ਇਸ ਵਾਰੀ ਕਾਫੀ 48 ਡਿਗਰੀ ਤੱਕ ਵੀ ਰਿਕਾਰਡ ਕੀਤੇ ਗਏ ਹੈ। ਸੋ ਓਵਰਆਲ ਸਾਰੇ punjab ਦੇ ਵਿੱਚ ਹੀ ਹੀਟ ਵੇਵ ਦਾ ਜਿਹੜਾ ਇਫੈਕਟ ਰਿਹਾ, ਸਵੀਅਰ ਹੀਟ ਵੇਵ ਜਿਹੜੀ ਹੈ ਉਹ ਰਹੀ ਹੈ। ਪਰ ਹੁਣ ਜਿਵੇਂ ਹਾਲਾਤ ਥੋੜ੍ਹੇ ਜਿਹੇ ਠੀਕ ਹੁੰਦੇ ਨਜ਼ਰ ਆ ਰਹੇ ਨੇ। ਤੋਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਪਹਿਲੀ ਤੋਂ ਔਨਵਰਡਸ ਜਿਸ ਤਰ੍ਹਾਂ ਸਾਨੂੰ ਫੋਰਕਾਸਟ ਮਿਲੀ ਹੈ ਤੇ ਥੋੜ੍ਹੇ ਜਿਹੇ ਥੰਡਰ ਸ਼ਾਵਰਸ ਦੀ ਸੰਭਾਵਨਾ ਨਜ਼ਰ ਆ ਰਹੀ ਹੈ, ਜਿਹਦੇ ਨਾਲ ਕੀ ਲੱਗ ਰਿਹਾ ਕਿ ਸਾਨੂੰ ਹੀਟ ਵੇਵ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਜਾਏਗੀ।
ਮੈਮ, ਜਿਵੇਂ ਕਿ ਕੱਲ ਸੱਤਵੇਂ ਪੜਾਅ ਦੇ ਤਹਿਤ VOTING ਵੀ ਹੈਗੀ ਆ, punjab ਦੇ ਨਾਲ ਕਈ ਸੂਬਿਆਂ ਦੇ ਵਿੱਚ VOTING ਹੋਣੀ ਹੈ ਕੱਲ, ਸੋ ਲੱਗਦਾ ਵੀ ਕੱਲ ਜਿਹੜਾ ਥੋੜ੍ਹਾ ਬਹੁਤ ਮੌਸਮ ਠੀਕ ਰਹੇਗਾ ਤੇ ਲੋਕਾਂ ਨੂੰ ਵੀ ਥੋੜ੍ਹੀ ਰਾਹਤ ਮਿਲੇਗੀ, VOTING ਵੀ ਲੋਕ ਵੱਧ ਤੋਂ ਵੱਧ ਕਰ ਸਕਣਗੇ?
ਹਾਂਜੀ, ਜੇ ਆਪਾਂ ਦੇਖਦੇ ਹਾਂ ਕਿ ਹੀਟ ਵੇਵ ਦਾ ਜਿਹੜਾ ਅਸਰ ਹੈ ਥੋੜ੍ਹਾ ਘਟੇਗਾ, ਲੂ ਦਾ ਜਿਹੜਾ ਅਸਰ ਹੈ ਉਹ ਘਟੇਗਾ, ਕਿਉਂਕਿ ਜਿਸ ਤਰ੍ਹਾਂ ਕਿ ਕਾਫੀ ਹੋਰੀਜ਼ੋਂਟਲ ਫਲੋ ਚੱਲ ਰਿਹਾ ਸੀਗਾ, ਇੰਨੀ ਜ਼ਿਆਦਾ ਲੂ ਵੀ ਵਗਦੀ ਪਈ ਸੀ, ਤੇ ਜੇ ਥੋੜ੍ਹਾ ਜਿਹਾ ਥੰਡਰ ਸ਼ਾਵਰਸ ਆ ਜਾਣਗੇ ਤਾਂ ਉਹਦੇ ਨਾਲ ਸਾਡਾ ਲੂ ਦਾ ਜਿਹੜਾ ਇਫੈਕਟ ਉਹ ਵੀ ਘੱਟ ਜਾਏਗਾ। ਸੋ ਲੋਕਾਂ ਨੂੰ ਬਾਹਰ ਨਿਕਲਣਾ ਘਰੋਂ ਥੋੜ੍ਹਾ ਸੌਖਾ ਹੋ ਜਾਏਗਾ। ਸੋ ਇਹ ਜੇ ਅਗਰ ਇਸ ਤਰ੍ਹਾਂ ਦਾ ਮੌਸਮ ਆਪਾਂ ਕਹਿੰਦੇ ਹਾਂ ਕਿ ਪਰਸਿਸਟ ਕਰੇਗਾ ਇੱਕ ਦੋ ਦਿਨ, ਤਾਂ ਕੱਲ੍ਹ ਨੂੰ ਡੈਫੀਨੇਟਲੀ ਲੋਕੀ ਘਰੋਂ ਬਾਹਰ ਨਿਕਲ ਕੇ ਵੋਟਾਂ ਜ਼ਰੂਰ ਪਾਉਣਗੇ। ਸੋ ਆਪਾਂ ਵੀ ਇਹੀ ਮੈਸੇਜ ਦਿੰਦੇ ਹਾਂ ਕਿ ਮਤਲਬ ਜੇ ਮੌਸਮ ਦੇ ਵਿੱਚ ਸਾਨੂੰ ਰਾਹਤ ਨਜ਼ਰ ਆ ਰਹੀ ਹੈ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਜਿਹੜੀ ਹੈ ਵੋਟ ਪਾਉਣਾ ਜਾਣਾ ਚਾਹੀਦਾ, ਕਿਉਂਕਿ ਇਹ ਉਹਨਾਂ ਦਾ ਆਪਣਾ ਅਧਿਕਾਰ ਹੈਗਾ। ਸੋ ਉਹ ਆਪਣੇ ਅਧਿਕਾਰ ਦੀ ਪੂਰੀ ਵਰਤੋਂ ਕਰਨ ਅਤੇ ਆਪਣਾ ਸਿਹਤ ਦਾ ਵੀ ਜ਼ਰੂਰ ਧਿਆਨ ਰੱਖਣ, ਕਿਉਂਕਿ ਜਿਸ ਤਰ੍ਹਾਂ ਕਿ ਫਿਰ ਵੀ ਟੈਂਪਰੇਚਰਸ ਦੇ ਵਿੱਚ ਬਹੁਤ ਜ਼ਿਆਦਾ ਫੋਲ ਨਜ਼ਰ ਨਹੀਂ ਆਏਗੀ। ਸੋ ਪਾਣੀ ਦਾ ਆਪਣਾ ਪ੍ਰਬੰਧ ਨਾਲ ਰੱਖਣ ਔਰ ਜਿਸ ਤਰ੍ਹਾਂ ਬਾਕੀ ਪ੍ਰੀਕੋਸ਼ਨਸ ਨੇ ਵੀ ਸਿਰ ਵੀ ਢੱਕ ਕੇ ਰੱਖਿਆ ਜਾਏ ਔਰ ਆਪਣਾ ਸਨਸਕਰੀਨ ਵਗੈਰਾ ਲਗਾ ਕੇ, ਸਨਗਲਾਸਿਸ ਲਗਾ ਕੇ, ਸੋ ਆਪਣਾ ਪੂਰਾ ਬਚਾਅ ਕਰਕੇ ਹੀ ਆਪਣਾ ਘਰੋਂ ਬਾਹਰ ਨਿਕਲਿਆ ਜਾਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।